ਤੇ ਕੀੜੀ ਦੇ ਘਰ ਇਹ ਨਰਾਇਣ ਆ ਗਿਆ ਚੱਲ ਕੇ। ਤੇ ਉਹ ਕਹਿੰਦਾ ਵੀ ਗੱਲ ਇਹ ਆ ਵੀ ਇਹ ਦੇਖੋ, ਇਹ ਵੀ ਰੱਬ ਦੀ ਕਹਿੰਦੇ ਕਲਾ ਆ, ਇਹ ਵੀ ਕਹਿੰਦੇ ਉਸ ਵਾਹਿਗੁਰੂ ਦੀ ਕਲਾ ਆ। ਕਹਿੰਦੇ ਵੀ ਨਿਰਧਨ ਸਰਧਨ ਦੋਨੋਂ ਭਾਈ, ਗਰੀਬ ਤੇ ਅਮੀਰ ਜਿਹੜੇ ਨੇ ਇਹ ਦੋਨੋਂ ਹੀ ਆਪਸ ਵਿੱਚ ਭਰਾ ਸੀ। ਕੋਈ ਕੋਈ ਮਾੜਾ ਆ ਜਾਂਦਾ, ਕੋਈ ਚੰਗਾ ਆ ਜਾਂਦਾ, ਕੋਈ ਅਮੀਰ ਹੁੰਦਾ, ਗਰੀਬ ਹੋ ਜਾਂਦਾ। ਤੇ ਉਹ ਕਹਿੰਦਾ ਵੀ ਪ੍ਰਭ ਕੀ ਕਲਾ ਨਾ ਮਿੱਟੀ ਜਾਏ। ਕਹਿੰਦੇ ਵੀ ਇਹ ਵੀ ਇੱਕ ਮਾਲਕ ਦੇ ਰੰਗ ਨਾਲ ਵੀ ਵੇਖੋ ਦੁਨੀਆ ਦਾ ਇੱਕ ਦਸਤੂਰ ਹੈ। ਤੇ ਤੁਸੀਂ ਸਾਖੀ ਸੁਣੀ ਹੋਣੀ ਹੈ ਬੜੀ ਪਿਆਰੀ ਕਿ ਜਦੋਂ ਹੁਣ ਅੱਗੇ ਅਗਲੇ ਮਹੀਨੇ ਦੀਵਾਲੀ ਆਉਣੀ ਹੈ ਤੇ ਦੀਵਾਲੀ ਦਾ ਸਾਡਾ ਕੋਈ ਸੰਬੰਧ ਨਹੀਂ, ਅਸੀਂ ਤੇ ਬੰਦੀ ਛੋੜ ਦਿਵਸ ਮਨਾਉਂਦੇ ਆ। ਤੇ ਗੁਰੂ ਸਾਹਿਬ ਨੇ ਕਿਹਾ ਕਿ ਸ਼ਬਦ ਦਾ ਦੀਵਾ ਤੇਰੇ ਹਿਰਦੇ 'ਚ ਜਗ ਜਾਵੇ, ਆਪਾਂ ਉਦੋਂ ਵਿਚਾਰਾ ਕਰਾਂਗੇ। ਤੇ ਜਦੋਂ ਗਵਾਲੀਅਰ ਦੇ ਕਿਲ੍ਹੇ 'ਚੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਰਿਹਾ ਹੋਏ ਸੀ ਤੇ ਉਦੋਂ ਜਹਾਂਗੀਰ ਬਾਦਸ਼ਾਹ ਨਾਲ ਗੱਲਬਾਤ ਹੋਈ ਤੇ ਇਤਿਹਾਸ ਕਹਿੰਦਾ ਵੀ ਤੰਬੂ ਦੋ ਲੱਗੇ ਸੀ, ਦੋ ਲੱਗੇ ਸੀ, ਇੱਕ ਜਹਾਂਗੀਰ ਬਾਦਸ਼ਾਹ ਦਾ ਤੇ ਇੱਕ ਛੇਵੇਂ ਪਾਤਸ਼ਾਹ ਦਾ।